ਹਾਜ਼ਰੀ। ਕਲਮ ਦੀ ਜੋਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਫਿਰ ਤੋਂ ਤੁਹਾਡੇ ਸਾਹਮਣੇ ਇੱਕ ਨਵੀਂ ਕਵਿਤਾ ਲੈ ਕੇ ਹਾਜ਼ਰ ਹੋਈ ਹਾਂ। ਮੈਨੂੰ ਉਮੀਦ ਹੈ ਮੇਰੀਆਂ ਪਹਿਲੀਆਂ ਕਵਿਤਾਵਾਂ ਵਾਂਗ ਤੁਹਾਨੂੰ ਮੇਰੀ ਇਹ ਕਵਿਤਾ ਵੀ ਜ਼ਰੂਰ ਪਸੰਦ ਆਵੇਗੀ। ਆਓ ਸ਼ੁਰੂ ਕਰਦੇ ਹਾਂ ਇੱਕ ਨਵੀਂ ਕਵਿਤਾ। ਕਦੇ-ਕਦੇ ਮੀਂਹ ਦੇ ਨਾਲ ਪੁਰਾਣੀਆਂ ਯਾਦਾਂ ਜਾਗ ਪੈਂਦੀਆਂ ਨੇ। ਬੰਦ ਅੱਖਾਂ ਵੀ ਭਿੱਜ ਕੇ ਦਿਲ ਦੇ ਅਣਕਹੇ ਰਾਜ਼ ਕਹਿੰਦੀਆਂ ਨੇ। ਬੱਦਲ ਚੁੱਪ ਰਹਿ ਕੇ ਵੀ ਸਭ ਸਮਝ ਜਾਂਦੇ ਨੇ। ਬੱਦਲਾਂ ਵਿੱਚੋਂ ਨਿਕਲ ਮੀਂਹ ਦੀਆਂ ਕਣੀਆਂ ਜਦੋਂ ਮਿਲਣ ਧਰਤ ਨੂੰ ਆ ਕੇ, ਫਿਰ ਮਿੱਟੀ ਦੀ ਮਹਿਕ ਕੋਈ ਦੁਆ ਦਿੰਦੀ ਹੈ ਗਾ ਕੇ। ਚਾਹ ਦਾ ਕੱਪ ਫੜ ਕੇ ਹੱਥ ਵਿੱਚ ਖਿੜਕੀ ਕੋਲ ਜਦ ਬਹਿ ਕੇ ਅੰਬਰਾਂ ਵੱਲ ਤੱਕਿਆ ਏ, ਕੋਈ ਕੋਈ ਬੱਦਲ ਲੱਗਦਾ ਮੇਰੇ ਵੱਲ ਦੇਖ ਕੇ ਹੱਸਿਆ ਏ। ਠੰਡੀਆਂ ਠੰਡੀਆਂ ਮੀਂਹ ਦੀਆਂ ਬੂੰਦਾਂ ਆਪਣੇ ਆਪ ਵਿੱਚ ਵਰ੍ਹਦੀਆਂ ਨੇ। ਨਿੱਕੀ ਕਣੀ ਦੇ ਮੀਂਹ ਦੇ ਪਾਣੀ ਵਿੱਚ ਪਤਾ ਨਹੀਂ ਕਿੰਨੀਆਂ ਕੁ ਯਾਦਾਂ ਤਰਦੀਆਂ ਨੇ। ਬਿਜਲੀ ਦੀਆਂ ਚਮਕਾਂ ਵੀ ਇਸੇ ਗੱਲ ਦੀ ਹਾਮੀ ਭਰਦੀਆਂ ਨੇ। ਮੀਂਹ ਦੀਆਂ ਬੂੰਦਾਂ ਪੱਤਿਆਂ ਵਿੱਚ ਵੱਜ ਕੇ ਨਵੇਂ ਸੁਰ ਬਣਾਈ ਜਾਣ, ਲੱਗਦਾ ਜਿਵੇਂ ਕੁਦਰਤ ਨੂੰ ਆਪਣੀਆਂ ਗੱਲਾਂ ਦੇ ਗੀਤ ਬਣਾ ਕੇ ਸੁਣਾਈ ਜਾਣ। ਵਰ੍ਹਦੇ ਮੀਂਹ ਵਿੱਚ ਜਦੋਂ ਆਸਮਾਨ 'ਤੇ ਹੋਰ ਕਾਲੇ ਬੱਦਲ ਛਾਈ ਜਾਣ, ਲੱਗਦਾ ਜਿਵੇਂ ਕਿਸੇ ਡੂੰਘੇ ਜਜ਼ਬਾਤਾਂ ਦੇ ਰਾਗ ਗਾਈ ਜਾਣ। ਚੱਲ ਰਹੀਆਂ ਤੇਜ਼ ਹਵਾਵਾਂ ਵੀ ਇਹੋ ਰਾਗ ਛੇੜ ਬਹਿੰਦੀਆਂ ਨੇ। ਕਦੇ-ਕਦੇ ਮੀਂਹ ਦੇ ਨਾਲ ਪੁਰਾਣੀਆਂ ਯਾਦਾਂ ਜਾਗ ਪੈਂਦੀਆਂ ਨੇ। ਬਚਪਨ ਰੁੱਤੇ ਜਦ ਮੀਂਹ ਆ ਜਾਣਾ, ਭੱਜ-ਭੱਜ ਮੀਂਹ ਦੇ ਵਿੱਚ ਜਾਣਾ, ਚੱਕ ਵਿਹੜੇ ਖਿਲਰਿਆ ਸਮਾਨ ਝੱਟ ਅੰਦਰ ਲੈ ਜਾਣਾ, ਫਿਰ ਮਾਂ ਤੋਂ ਆਪਣੀ ਪਸੰਦ ਦਾ ਪਕਵਾਨ ਬਣਾ ਕੇ ਖਾਣਾ। ਪਰ ਹੁਣ ਪਤਾ ਨਹੀਂ ਕਿਉਂ ਉਲਝਿਆ ਲੱਗਦਾ ਜ਼ਿੰਦਗੀ ਦਾ ਤਾਣਾ ਬਾਣਾ ਏ। ਉਦੋਂ ਲੱਗਦਾ ਸੀ ਮੀਂਹ ਦਾ ਮੌਸਮ ਬੜਾ ਸੁਹਾਵਣਾ। ਬਚਪਨ ਵਿੱਚ ਮੀਂਹ ਪੈਰਾਂ ਨਾਲ ਗੱਲਾਂ ਕਰਦਾ ਸੀ, ਚਿੱਕੜ ਵੀ ਖਿਡੌਣਾ ਲੱਗਦਾ ਸੀ। ਉਮਰ ਦੇ ਇਸ ਪੜਾਅ ਵਿੱਚ ਵੀ ਮਨ ਨੂੰ ਮੀਂਹ ਦੀਆਂ ਉਡੀਕਾਂ ਰਹਿੰਦੀਆਂ ਨੇ। ਠੰਡੀਆਂ ਤੇਜ਼ ਹਵਾਵਾਂ ਵੀ ਵਾਰ-ਵਾਰ ਆ ਕੇ ਕਹਿੰਦੀਆਂ ਨੇ, ਕਦੇ-ਕਦੇ ਹੁਣ ਵੀ ਮੀਂਹ ਦੇ ਨਾਲ ਪੁਰਾਣੀਆਂ ਯਾਦਾਂ ਜਾਗ ਪੈਂਦੀਆਂ ਨੇ। ਧੰਨਵਾਦ। ਮੈਨੂੰ ਉਮੀਦ ਹੈ ਮੇਰੀਆਂ ਪਹਿਲੀਆਂ ਕਵਿਤਾਵਾਂ ਵਾਂਗ ਤੁਹਾਨੂੰ ਮੇਰੀ ਇਹ ਕਵਿਤਾ ਵੀ ਚੰਗੀ ਲੱਗੇਗੀ। ਜੇ ਤੁਹਾਨੂੰ ਮੇਰੀ ਕਵਿਤਾ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੀ ਹੱਲਾਸ਼ੇਰੀ ਮੈਨੂੰ ਹੋਰ ਲਿਖਣ ਲਈ ਉਤਸ਼ਾਹਿਤ ਕਰੇਗੀ। ਧੰਨਵਾਦ। ਤੁਹਾਡੀ ਆਪਣੀ ਕਲਮ ਦੀ ਜੋਤ।